ਏਰੀਆ ਦੇ ਵਿੱਚ ਕਾਲ ਜਿਹੜਾ ਅਸੀਂ ਇੱਕ ਵਧੀਆ ਕਾਲਜ ਬਣਾਵਾਂਗੇ ਆਪਣੇ ਧੀਆ ਪੁੱਤਾਂ ਦੇ ਵਾਸਤੇ 15 ਕੱਲੇ ਜ਼ਮੀਨ ਅੱਜ ਤੋਂ 6 ਮਹੀਨੇ ਪਹਿਲਾਂ ਸਾਨੂੰ ਜਿਹੜੀ ਉਹ ਦਿੱਤੀ ਉਹ 15 ਕੱਲੇ ਜ਼ਮੀਨ ਜਿਹੜੀ ਆ ਪੰਜਾਬ ਦੇ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਂ ਤੇ ਹੋਈ ਸ੍ਰੀਮ ਸਾਹਿਬ ਨੇ ਕਹਿ ਕੇ ਜਿਹੜਾ ਸਾਡਾ ਪੰਜਾਬ ਦਾ ਪੀ ਆਈ ਡੀ ਬੀ ਜਿਹੜਾ ਪੰਜਾਬ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਵਾਲਾ ਬੋਰਡ ਹੈ ਉਹਦੇ ਵਿੱਚੋਂ ਪੱਲ ਜਿਹੜਾ ਸਾਨੂੰ 15 ਕਰੋੜ ਰੁਪਈਆ ਜਿਹੜਾ ਸਾਨੂੰ 14 ਕਰੋੜ 99 ਲੱਖ 78 ਹਜ਼ਾਰ ਰੁਪਈਆ ਜਿਹੜਾ ਉਹ ਕੱਲ ਸੈਕਸ਼ਨ ਕਰਤਾ ਵਧੀਆ ਜਗ੍ਹਾ ਦੇ ਉੱਤੇ ਬੜਾ ਵਧੀਆ ਰੋਡ ਐ ਛੜਕ ਦੇ ਉੱਤੇ ਜਿਹੜਾ ਉਹ ਜਗ੍ਹਾ ਸਾਨੂੰ ਪੰਚਾਇਤ ਨੇ ਦਿੱਤੀ ਆ ਔਰ ਸਰਕਾਰ ਦੇ ਉਹ ਪੈਸੇ ਜਿਹੜੇ ਆ ਉਸ ਜੇ ਜਿਹੜੀ ਕੋਸ਼ਿਸ਼ ਦੇ ਵਿੱਚ ਸੀਗੇ ਅਸੀਂ ਜਿਹੜਾ ਇਲੈਕਸ਼ਨ ਦੇ ਵਿੱਚ ਐਲਾਨ ਕੀਤਾ ਸੀਗਾ ਕਿ ਇਸ ਏਰੀਆ ਦੇ ਵਿੱਚ ਕੱਲ ਜਿਹੜਾ ਅਸੀਂ ਇੱਕ ਵਧੀਆ ਕਾਲਜ ਬਣਾਵਾਂਗੇ ਆਪਣੇ ਧੀਆ ਪੁੱਤਾਂ ਦੇ ਵਾਸਤੇ। ਉਹਦਾ ਲਾਹਣ ਹੋਰ ਕਿਸੇ ਦੀ ਨਹੀਂ। ਮੇਰੀ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਹਸਲੇ ਦਿੱਲੀ ਦੇ ਡਿਪਟੀ ਸੀਐਮ ਸੀਗੇ। ਅਸਲੇ ਪੰਜਾਬ ਦੇ ਪਧਾਰੀ ਨੇ ਮਨੀਸ਼ ਚੋਧੜੀਆ ਜੀ। ਉਹਨਾਂ ਨੇ ਸੈਦੋਗਾਜੀ ਸਪਿੰਡ ਦੇ ਵਿੱਚ ਸਰਪੰਚ ਸਾਹਿਬ ਆਏ ਇੱਥੇ ਇੱਕ ਮੀਟਿੰਗ ਸੀਗੀ। ਉਹਨਾਂ ਨੇ ਉੱਥੇ ਅਨਾਉਂਸਮੈਂਟ ਕੀਤੀ ਕਿ ਅਸੀਂ ਸਰਕਾਰ ਔਨ ਤੇ ਜੂਰ ਕਾਲਜ ਜਿਹੜਾ ਜੁਨੀਅਰ ਯੂਨੀਵਰਸਿਟੀ ਜਿਹੜੀ ਉਹ ਬੜਾਵਾਂਗੇ ਉਦੋਂ ਸੀ ਨੂੰ ਅਮਲੀ ਜਾਮਾ ਜਿਹੜਾ ਉਹ ਪਨਾਇਆ ਗਿਆ ਉਹਦਾ 15 ਕਿੱਲੇ ਜ਼ਮੀਨ ਜਿਹੜੀ ਬਿਕਰਾਹੂਰ ਪਿੰਡ ਦੇ ਵਿੱਚ ਜਦੋਂ ਅਸੀਂ 1 ਸਾਲ ਪਹਿਲਾਂ ਕਾਲਜ ਦੀ ਕਾਰਵਾਈ ਸ਼ੁਰੂ ਕੀਤੀ ਸੀਐਮ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਕਿਹਾ ਕਿ ਕਾਲ ਜਿਹੜਾ ਦੇ ਦਾਂਗੇ ਤੇ ਜ਼ਮੀਨ ਲੱਭਣ ਲਈ ਵੱਖੋ ਇੱਕ ਪਿੰਡਾਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਸਾਨੂੰ ਕਿਤੇ ਇਕੱਠੀ ਜ਼ਮੀਨ ਨਹੀਂ ਮਿਲਦੀ ਪਰ ਬਿਕਰਾ ਹੂਦ ਦੀ ਜ਼ਮੀਨ ਜਿਹੜੀ ਸਰਪੰਚ ਸਾਹਿਬ ਸਾਡਾ ਬਲਾਕ ਪ੍ਰਧਾਨਵੀਆਂ ਲੱਖੇਬੀਦ ਦੀ ਹੋੜੀ ਉਹਨਾਂ ਦੀ ਪੰਚਾਇਤ ਨੇ 15 ਕੱਲੇ ਜ਼ਮੀਨ ਅੱਜ ਤੋਂ 6 ਮਹੀਨੇ ਪਹਿਲਾਂ ਸਾਨੂੰ ਜਿਹੜੀ ਉਹ ਦਿੱਤੀ ਉਹ 15 ਕੱਲੇ ਜ਼ਮੀਨ ਜਿਹੜੀ ਆ ਪੰਜਾਬ ਦੇ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਂ ਤੇ ਹੋਈ ਉਹਦੇ ਤੋਂ ਬਾਅਦ ਇਹਦਾ ਅਗਲਾ ਮਾਮਲਾ ਸੀਗਾ ਕਿ ਪੈਸੇ ਜਿਹੜੇ ਉਹਦਾ ਸਾਰਾ ਐਸਟੀਮੇਟ ਲਵਾਇਆ ਸਾਰਾ ਪ੍ਰੋਜੈਕਟ ਤਿਆਰ ਕੀਤਾ ਤੇ ਸਾਡੀਆਂ ਫਾਈਲਾਂ ਜਿਹੜੀਆਂ ਫਾਈਨਾਂਸ ਡਿਪਾਰਟਮੈਂਟ ਕੋ ਗਈਆਂ ਹਰ ਆਗੇ ਹਰਾਂ ਦੇ ਵਿੱਚ ਫਾਈਨਾਂਸ ਡਿਪਾਰਟਮੈਂਟ ਨੇ ਪੈਸੇ ਦੂਜੇ ਪਾਸੇ ਕਨਵਰਟ ਕਰਤੇ ਤੇ ਫਾਈਨਾਂਸ ਡਿਪਾਰਟਮੈਂਟ ਨੇ ਕਿਹਾ ਜੀ ਥੋੜੀ ਵੇਟ ਕਰਨੀ ਪਊਗੀ ਬਾਅਦ ਸੀਐਮ ਸਾਹਿਬ ਨੇ ਕਹਿ ਕੇ ਜਿਹੜਾ ਸਾਡਾ ਪੰਜਾਬ ਦਾ ਪੀਆਈਡੀਬੀ ਜਿਹੜਾ ਪੰਜਾਬ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਵਾਲਾ ਬੋਰਡ ਹੈ ਉਹਦੇ ਵਿੱਚੋਂ ਕੱਲ ਜਿਹੜਾ ਸਾਨੂੰ 15 ਕਰੋੜ ਰੁਪਈਆ ਜਿਹੜਾ ਸਾਨੂੰ 14 ਕਰੋੜ 99 ਲੱਖ 78 ਹਜ਼ਾਰ ਰੁਪਈਆ ਜਿਹੜਾ ਉਹ ਕੱਲ ਸੈਕਸ਼ਨ ਕਰਤਾ ਤੇ ਸਾਡਾ ਕਾਲਜ ਜਿਹੜਾ ਇਹਨੂੰ ਮਨਜ਼ੂਰੀ ਪਹਿਲਾਂ ਮਿਲ ਗਈ ਸੀ ਉਹ ਮਨਜ਼ੂਰੀ ਤੇ 6 ਮਹੀਨੇ ਪਹਿਲਾਂ ਮਿਲ ਗਈ ਪਰ ਪੈਸੇ ਦੀ ਪ੍ਰੋਬਲਮ ਸੀਗੀ ਉਹ ਪੈਸਾ ਜਿਹੜਾ ਉਹ ਸਾਨੂੰ ਮਿਲ ਗਿਆ ਔਰ ਇਸ ਏਰੀਆ ਦੇ ਵਿੱਚ ਇਦਾਂ ਦਾ ਕਾਲਜ ਬਣਾਵਾਂਗੇ ਆਪਾਂ ਉਹਦੇ ਜਗ੍ਹਾ ਇਸ ਕਰਕੇ ਵੀ ਸੋਚ ਕੇ ਕੀਤੀ ਕਿ ਦੂਸਰੇ ਪਾਸੇ ਵੀ ਪਿੰਡੀ ਸੈਦਾ ਤੇ ਅੱਗੇ ਨਾਲ ਦਾ ਸਾਡਾ ਇਲਾਕਾ ਜਿਹੜਾ ਸਾਡੇ ਰਾਸ ਸਿੱਖ ਬਰਾਦੀ ਦਾ ਤੇ ਅਸੀਂ ਚਾਹੁੰਦੇ ਹਾਂ ਕਿ ਇੱਕ ਸੈਂਟਰਲ ਪੁਆਇੰਟ ਹੋ ਜਾਏ ਜਿੱਥੇ ਜ਼ਮੀਨ ਵੀ ਮਿਲ ਜਾਏ ਤੇ ਜਿੱਥੇ ਟੋਟਲ ਰਾਸ ਸਿੱਖਾਂ ਦੇ ਜਿਹੜੇ ਆ ਉਹ ਬੱਚੇ ਇੱਥੇ ਆ ਸਕਣ ਸੋ ਬਹੁਤ ਵਧੀਆ ਜਗ੍ਹਾ ਦੇ ਉੱਤੇ ਬੜਾ ਵਧੀਆ ਰੋਡ ਐ ਛੜਕ ਦੇ ਉੱਤੇ ਜਿਹੜਾ ਉਹ ਜਗ੍ਹਾ ਸਾਨੂੰ ਪੰਚਾਇਤ ਨੇ ਦਿੱਤੀ ਆ ਹੋਰ ਸਰਕਾਰ ਦੇ ਉਹ ਪੈਸੇ ਜਿਹੜੇ ਆ ਉਹ ਸਾਨੂੰ ਦੇਤੇ ਆ ਕੱਲ ਪ੍ਰਿੰਸੀਪਲ ਸੈਕਟਰੀ ਐਜੂਕੇਸ਼ਨ ਉਹਨਾਂ ਨੇ ਇਹਦੇ ਬਾਰੇ ਇੱਥੇ ਵਿੱਚ ਲੈਟਰ ਬਿਲੋਂ ਦਿੱਤੀ ਗਏ ਅਸੀਂ ਜਲਦੀ ਜਿਹੜਾ ਇਹਦਾ ਟੈਂਡਰ ਜਿਹੜਾ ਲਾ ਰਹੇ ਔਰ ਮੇਰੀ ਕੋਸ਼ਿਸ਼ ਹੋਊਗੀ ਮੇਰੀ ਬੇਨਤੀ ਹੋਊਗੀ ਕਿ ਮੈਂ ਇਹਦਾ ਇਕੱਟਨ ਜਿਹੜਾ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਆਉਣਗੇ ਉੱਥੇ ਸਸੀ ਅਦਵਿੰਦ ਕੇਰਿਵਾਜ ਜੀ ਨੂੰ ਵੀ ਸੱਦਾ ਦਾਂਗੇ ਬੰਦੀਸ਼ ਸੋਸੋਧਿਆ ਜੀ ਨੂੰ ਸੱਦਾ ਦਾਂਗੇ ਬਹੁਤ ਹੀ ਮੇਰਾ ਪਿਆਰਾ ਤੇ ਛੋਟਾ ਵੀਰ ਸਾਡਾ ਸਾਰਿਆਂ ਦਾ ਉਹ ਲਾਡਲਾ ਜਿੰਨੇ ਬੜੀ ਮਦਦ ਕੀਤੀ ਇਸ ਮਾਮਲੇ 'ਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਉਹਨਾਂ ਨੂੰ ਵੀ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਸੱਦਾ ਦਾਂਗੇ ਔਰ ਮੈਂ ਇਹਨਾਂ ਸਾਰਿਆਂ ਦਾ ਹੀ ਅਜ ਨਾਲੇ ਤੇ ਪੂਰੇ ਹਲਕੇ ਵੱਲੋਂ ਔਰ ਇਸ ਅੱਜ ਜਿਹੜੀ ਟੀਮ ਬੈਠੀ ਬਾਰਡਰ 'ਤੇ ਜਿਹੜੇ ਸਾਡੇ ਰਾਸ ਸਿੱਖ ਫਰਦਾਦੀ ਦੇ ਬੰਦੇ ਬੈਠੇ ਆ ਇਹਨਾਂ ਨੂੰ ਬਸ ਇੱਕੋ ਗੱਲ ਸਮਝਾਉਣੀ ਆ ਕਿ ਸਰ ਵੇ ਜਿੱਦੋਂ ਉੱਥੇ ਜਾਂਨਾ ਮੈਂ ਮੇਸ਼ਾਇਆ ਨੂੰ ਕਹਿਣਾ ਕਿ ਲੜਨਾ ਨਹੀਂ ਲੜਾਈ ਨਹੀਂ ਕਰਨੀ ਲੜਾਈਆਂ 'ਚੋਂ ਬਾਹਰ ਨਿਕਲ ਜਾਓ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਆਪਣੀਆਂ ਧੀਆਂ ਨੂੰ ਪੜ੍ਹਾਉਣਾ